ਬਾਈ ਜੀ, ਮੋਟਰਸਾਈਕਲ ਦੀ ਕਿਸ਼ਤ ਲੈ ਕੇ ਜਾਣੀ ਆ।
ਬਾਈ, ਇਸ ਵਾਰ ਨਾ ਮੇਰੇ ਤੋਂ ਕਿਸ਼ਤ ਦੇ ਪੈਸੇ ਇਕੱਠੇ ਨਹੀਂ ਹੋਏ।
ਜੇ ਅੱਜ ਕਿਸ਼ਤ ਨਾ ਦਿੱਤੀ ਨਾ, ਮੈਂ ਤੇਰਾ ਮੋਟਰਸਾਈਕਲ ਚੱਕ ਕੇ ਲੈ ਜਾਣਾ।
ਪਲੀਜ਼ ਬਾਈ, ਮੈਨੂੰ ਅੱਜ ਦਾ ਦਿਨ ਦੇ ਦਿਓ।
ਬਹੁਤ ਦਿਨ ਹੋ ਗਿਆ, ਅੱਜ ਤੁਹਾਡਾ ਮੋਟਰਸਾਈਕਲ ਮੈਂ ਪੱਕਾ ਲੈ ਕੇ ਜਾਊਂਗਾ। ਪਰਾਂ ਹੋ ਜਾ ਹੁਣ ਤੂੰ।
ਨਹੀਂ ਨਹੀਂ ਬਾਈ, ਪਲੀਜ਼ ਇੰਨਾ ਧੱਕਾ ਨਾ ਕਰੋ, ਨਹੀਂ ਮੇਰੀ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਜੂਗੀ। ਬਸ ਤੁਸੀਂ ਦੋ ਮਿੰਟ ਇੱਥੇ ਰੁਕੋ, ਮੈਂ ਕਿਸੇ ਤੋਂ ਪੈਸੇ ਫੜ ਕੇ ਲਿਆਉਣਾ।
ਜਲਦੀ ਵਾਪਸ ਆ ਜੀ। ਜੇ ਅੱਜ ਦੋ ਹਜ਼ਾਰ ਰੁਪਇਆ ਕਿਸ਼ਤ ਨਾ ਦਿੱਤੀ ਨਾ, ਤੇ ਨਾਲੇ ਤਾਂ ਤੇਰਾ ਮੋਟਰਸਾਈਕਲ ਲੈ ਕੇ ਜਾਊਂ ਤੇ ਨਾਲੇ ਕੱਢੂ ਤੇਰਾ ਪਿੰਡ 'ਚ ਜਲੂਸ।
ਬਸ ਤੁਸੀਂ ਦੋ ਮਿੰਟ ਰੁਕੋ, ਮੈਂ ਹੁਣੇ ਆਇਆ। ਬਾਈ, ਮੈਨੂੰ ਨਾ ਦੋ ਹਜ਼ਾਰ ਰੁਪਇਆ ਚਾਹੀਦਾ, ਮੈਨੂੰ ਬਾਹਲੀ ਜ਼ਿਆਦਾ ਲੋੜ ਆ। ਮੈਂ ਤੈਨੂੰ ਪੰਜ ਦਿਨਾਂ ਤੱਕ ਵਾਪਸ ਕਰ ਦੂੰਗਾ।
ਯਾਰ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ, ਸਾਰੇ ਪੈਸੇ ਮੰਮੀ ਡੈਡੀ ਕੋਲ ਆ।
ਬਾਈ ਬਣ ਕੇ ਆਪਦੇ ਮੰਮੀ ਡੈਡੀ ਤੋਂ ਲੈ ਕੇ ਦੇ ਦੇ, ਮੈਂ ਤੈਨੂੰ ਵਾਪਸ ਤਾਂ ਕਰ ਦੇਣੇ ਆ।
ਯਾਰ, ਐਂ ਡੈਡੀ ਨੇ ਪੈਸੇ ਦੇਣੇ ਨਹੀਂ, ਜੇ ਮੇਰੇ ਕੋਲ ਹੁੰਦੇ ਤਾਂ ਲੈ ਲੈਂਦਾ, ਤੂੰ ਕਿਸੇ ਹੋਰ ਤੋਂ ਪਤਾ ਕਰ ਲਾ।
ਹੈਪੀ ਬਾਈ, ਦੋ ਹਜ਼ਾਰ ਰੁਪਇਆ ਉਧਾਰਾ ਦੇ ਦੇ, ਮੈਂ ਤੈਨੂੰ ਪਰਸੋਂ ਵਾਪਸ ਕਰ ਦੂੰ।
ਕੀ ਕਰਨਾ ਤੂੰ ਦੋ ਹਜ਼ਾਰ?
ਬਾਈ ਯਾਰ, ਮੈਂ ਨਾ ਆਪਦੇ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ। ਜੇ ਮੈਂ ਆਪਦੇ ਮੋਟਰਸਾਈਕਲ ਦੀ ਕਿਸ਼ਤ ਨਾ ਭਰੀ, ਉਹਨੇ ਮੇਰਾ ਮੋਟਰਸਾਈਕਲ ਚੱਕ ਕੇ ਲੈ ਜਾਣਾ। ਉਹ ਵੀ ਖੜਾ ਕਿਸ਼ਤ ਵਾਲਾ।
ਅੱਜ ਸਵਾਦ ਲਵਾਂਗੇ ਜਦੋਂ ਏਜੰਸੀ ਵਾਲਾ ਇਹਦਾ ਮੋਟਰਸਾਈਕਲ ਚੱਕ ਕੇ ਲੈ ਕੇ ਜਾਣਗੇ। ਜੇ ਮੈਂ ਉਹਨੂੰ ਪੈਸੇ ਦਿੱਤੇ, ਮੇਰੇ ਤਾਂ ਸਵਾਦ ਹੀ ਖਰਾਬ ਹੋ ਜਾਣਾ।
ਬਾਈ, ਕੀ ਸੋਚੀ ਜਾਨਾ? ਦੇ ਦੇ ਦੋ ਹਜ਼ਾਰ ਰੁਪਇਆ। ਤੂੰ ਪੈਸਿਆਂ ਦੀ ਟੈਨਸ਼ਨ ਨਾ ਲਈ, ਪੈਸੇ ਮੈਂ ਤੈਨੂੰ ਆਪੇ ਤੇਰੇ ਘਰੇ ਆ ਕੇ ਫੜਾ ਕੇ ਜਾਊ ਪਰਸੋਂ।
ਜੇ ਤੂੰ ਦਸ ਮਿੰਟ ਪਹਿਲਾਂ ਆ ਜਾਂਦਾ ਨਾ, ਦੋ ਹਜ਼ਾਰ ਛੱਡ ਭਾਵੇਂ ਦੀ ਇੱਕੀ ਹਜ਼ਾਰ ਲੈ ਜਾਂਦਾ। ਹੁਣੇ ਹੁਣੇ ਮੈਂ ਨਵੀਂ ਗੱਡੀ ਲਈ ਆ, ਉਹਨਾਂ ਨੂੰ ਦੇਤੇ, ਨਹੀਂ ਤਾਂ ਮੈਂ ਤੈਨੂੰ ਜਵਾਬ ਨਹੀਂ ਦੇਣਾ ਸੀ।
ਦੇਖ ਲੈ ਯਾਰ, ਦੋ ਹਜ਼ਾਰ ਰੁਪਇਆ ਤਾਂ ਹੋਊਗਾ ਤੇਰੇ ਘਰੇ।
ਨਹੀਂ ਬਾਈ, ਹੈ ਨਹੀਂਗੇ, ਸੌਰੀ, ਮੈਨੂੰ ਮਾਫ ਕਰੀ।
ਬਾਈ, ਮੈਨੂੰ ਨਾ ਦੋ ਹਜ਼ਾਰ ਰੁਪਏ ਦੀ ਲੋੜ ਸੀ, ਮੈਂ ਆਪਦੇ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ। ਜੇ ਮੈਂ ਅੱਜ ਆਪਦੇ ਮੋਟਰਸਾਈਕਲ ਦੀ ਕਿਸ਼ਤ ਨਾ ਭਰੀ, ਉਹਨਾਂ ਨੇ ਮੇਰਾ ਮੋਟਰਸਾਈਕਲ ਚੱਕ ਕੇ ਲੈ ਜਾਣਾ। ਪਲੀਜ਼ ਦੇ ਦਿਓ, ਮੈਂ ਪਰਸੋਂ ਤੱਕ ਤੁਹਾਡੇ ਪੈਸੇ ਵਾਪਸ ਕਰ ਦੂੰਗਾ।
ਦੋ ਹਜ਼ਾਰ ਰੁਪਇਆ ਚਾਹੀਦਾ?
ਯਾਰ, ਇਹਨੇ ਵੀ ਬਾਕੀਆਂ ਵਾਂਗੂ ਦਰਵਾਜ਼ਾ ਲਾ ਲਿਆ, ਹੁਣ ਮੈਂ ਕੀ ਤੋਂ ਪੈਸੇ ਮੰਗਾ?
ਉਹ ਗੱਲ ਸੁਣ, ਆ ਲੈ ਦੋ ਹਜ਼ਾਰ ਰੁਪਇਆ ਲੈ ਜਾ, ਆਪਦੀ ਕਿਸ਼ਤ ਭਰ ਦੇ।
ਧੰਨਵਾਦ ਬਾਈ, ਮੈਂ ਤੈਨੂੰ ਪਰਸੋਂ ਤੱਕ ਆਪੇ ਪੈਸੇ ਫੜਾ ਕੇ ਜਾਊ।
ਕੋਈ ਨਾ ਕੋਈ ਨਾ, ਤੂੰ ਪਰਸੋਂ ਵਾਪਸ ਕਰ ਦੀ, ਚੰਗਾ।
ਧੰਨਵਾਦ ਬਾਈ।
ਯਾਰ, ਇਹ ਫੋਨ ਹੀ ਚੱਕਦਾ। ਤਿੰਨ ਦਿਨ ਕਿਹਾ ਸੀ, ਅੱਜ ਦਸ ਦਿਨ ਹੋ ਗਏ ਆ, ਹਜੇ ਤੱਕ ਪੈਸੇ ਵਾਪਸ ਨਹੀਂ ਕੀਤੇ ਨੇ। ਬਾਈ, ਦੋ ਹਜ਼ਾਰ ਰੁਪਇਆ ਲੈ ਕੇ ਜਾਣਾ ਸੀ ਜਿਹੜਾ ਤੂੰ ਪਰਸੋਂ ਲਿਆ ਸੀ ਯਾਰ ਮੇਰੇ ਤੋਂ ਉਧਾਰਾ।
ਬਾਈ, ਅੱਜ ਸ਼ਾਮ ਨੂੰ ਮਿਲ ਜਾਣਗੇ ਤੈਨੂੰ, ਬਸ ਸ਼ਾਮ ਤੱਕ ਵੇਟ ਕਰ ਲੈ।
ਚੱਲ ਠੀਕ ਆ ਫਿਰ, ਕੋਈ ਨਹੀਂ, ਸ਼ਾਮ ਨੂੰ ਆਉਣਾ ਮੈਂ। ਬਾਈ, ਸ਼ਾਮ ਹੋ ਗਈ, ਹੁਣ ਤਾਂ ਪੈਸੇ ਦੇ ਦੇ।
ਬਾਈ, ਸਵੇਰੇ ਦਸ ਵਜੇ ਤੈਨੂੰ ਪੱਕਾ ਪੈਸੇ ਮਿਲ ਜਾਣਗੇ।
ਅੱਛਾ, ਚੱਲ ਠੀਕ ਆ ਫਿਰ। ਬਾਈ, ਹੁਣ ਤਾਂ ਦਸ ਦਿਨ ਹੋ ਗਿਆ, ਹੁਣ ਤਾਂ ਦੋ ਹਜ਼ਾਰ ਰੁਪਇਆ ਵਾਪਸ ਕਰ ਦੇ।
ਉਹ ਪਿੰਡ ਛੱਡ ਕੇ ਤਾਂ ਨਹੀਂ ਭੱਜਣ ਲੱਗਾ ਮੈਂ। ਤੂੰ ਰੋਜ਼ ਹੀ ਸਾਡੇ ਘਰੇ ਆ ਜਾਣਾ ਪੈਸੇ ਮੰਗਣ। ਦੋ ਹਜ਼ਾਰ ਰੁਪਿਆ ਹੀ ਲਿਆ ਸੀ, ਦੋ ਲੱਖ ਤਾਂ ਨਹੀਂ ਲਿਆ।
ਲਿਆ ਤਾਂ ਬਾਈ ਤੂੰ ਦੋ ਹਜ਼ਾਰ ਰੁਪਇਆ ਸੀ, ਪਰ ਜਿਸ ਦਿਨ ਤੈਨੂੰ ਲੋੜ ਸੀ ਨਾ, ਉਸ ਦਿਨ ਉਹ ਦੋ ਹਜ਼ਾਰ ਰੁਪਇਆ ਦੋ ਲੱਖ ਤੋਂ ਘੱਟ ਨਹੀਂ ਸੀ। ਨਾਲੇ ਹੁਣ ਮੈਨੂੰ ਦੋ ਹਜ਼ਾਰ ਰੁਪਏ ਦੀ ਲੋੜ ਨਹੀਂ, ਆਪਦੇ ਕੋਲ ਹੀ ਰੱਖ ਲਈ। ਧੰਨਵਾਦ।
ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨੀ। ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨੀ। ਰੱਬਾ ਤੇਰੀ ਦੁਨੀਆਦਾਰੀ।